अगर किसी स्टेट को एस I R से कोई कोई शिकायत है तो चुनाव आयोग को, चुनाव कमीशन को उसका जवाब देना चाहिए। ये कहने की बजाय सबूत लेके आओ। लोग क्यों सबूत लेके आए भाई? आप सबूत दो। अगर किसी पॉलिटिकल पार्टी को एस I R पे आपत्ति है तो चुनाव आयोग जवाब देना उसका कि जी क्या आपत्ति है बताइए। सारी पार्टियों, सभी उस, उस प्रदेश की सभी पार्टियों को बुलाए चुनाव कमीशन। क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है? अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी। तो उसका जवाब चुनाव कमीशन देना को, को देना पड़ेगा, ना कि चुनाव कमीशन ये कह दे कि जी आप सबूत लेके आओ, ईवीएम हैक होती है सबूत लेके आओ। आप क्यों नहीं बताते भी कि नहीं हो सकती, ये हैक प्रूफ है। अच्छा, जब भी ईवीएम या एफ I R की, एस I R की जब भी बात होती है, EVM hacking की और एस I R की, तो बीजेपी उनके पक्ष में आ, क्यों आके खड़ी हो जाती है ईवीएम के पक्ष में? अगर बीजेपी को मोदी पर इतना यकीन है कि मोदी की लहर है जी, मोदी के नाम पे जीतते हैं, तो वो कहें जैसे मर्जी करवा लो, जो मर्जी ईवीएम चेक करवा लो, हमें तो मोदी पर यकीन है। लेकिन वो ईवीएम के पक्ष में आके खड़े हो जाते हैं। It means something is wrong. ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ 'ਚੋਂ ਹੀ ਮਿਲਣੇ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ। ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ ਪੀਡਬਲਯੂਡੀ ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ। ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਐਡ ਬਣਾਇਆ, ਸੀਐਮ ਫਲਾਈਂਗ ਸਕੁਐਡ। ਉਹ ਜਾ ਕੇ ਚੈੱਕ ਕਰਦੇ ਕਿ ਕੁਆਲਿਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਹੈ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਲੁੱਕ, ਬਜਰੀ, ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਜਾਂ ਨਹੀਂ। ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ, ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ ਉਹ। ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ, ਪਵਿੱਤਰ ਸਾਲ ਚੱਲ ਰਿਹਾ, ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਧ ਹੈ ਤੁਹਾਨੂੰ ਮਿਲ ਜੂਗਾ, ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ ਨੀਚੇ ਨਾ ਕਰਿਓ। ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ਸਾਰੀ ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ, ਬਲੈਕ ਲਿਸਟਡ ਹੋ ਜੇ। ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਜੇ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ ਮਤਾ ਪਾ ਕੇ ਦੇਣਗੇ। ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਸ ਸੜਕ ਦੇ ਮਟੀਰੀਅਲ ਤੋਂ, ਫਿਰ ਅਸੀਂ ਪੈਸੇ ਰਿਲੀਜ਼ ਕਰਾਂਗੇ ਉਹਨਾਂ ਨੂੰ। ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ, ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਾਹਿਬਾਨ ਜਾਂ ਐਨ ਜੀ ਓ ਵਾਲੇ, ਸਮਾਜਿਕ ਜਿੰਨੇ ਵੀ ਲੋਕ ਨੇ, ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ, ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ, ਲਾਇਬ੍ਰੇਰੀ ਬਣ ਰਹੀ ਹੈ ਕਿਤੇ, ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ। ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ, ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ, ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ। ਕੱਲ ਇੱਕ ਖਾਲਾ ਬਣ ਰਿਹਾ ਸੀਗਾ, ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਆ, ਤੇ ਅਸੀਂ ਉਹ ਖਾਲੇ ਨੂੰ ਦੁਬਾਰਾ, ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ, ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਂਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ, ਕਿਉਂਕਿ ਜਿਹ 'ਚ ਪਾਣੀ ਚੱਲਣਾ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ। ਸੋ ਇਸ ਕਰਕੇ ਅੱਜ ਗੁਣਵੱਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ ਪੰਜ ਸਾਲਾਂ ਦੇ ਮੁਰੰਮਤ ਦਾ ਕਲੌਜ਼ ਵੀ ਉਹਦੇ ਵਿੱਚ ਹੈ, ਠੇਕੇਦਾਰ ਨਹੀਂ ਕਰਨੀ ਹੈ। ਜੇ ਪਹਿਲਾਂ ਹੀ ਵਧੀਆ ਬਣਾ ਦੇ ਤਾਂ ਪੰਜ ਸਾਲ ਮੁਰੰਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ, ਪਹਿਲਾਂ ਹੀ ਵਧੀਆ ਬਣਾ ਦੇ। ਸੋ ਉਹਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ, ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ। ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫੋਲੋ ਕਰਨਗੇ। ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ।
ਇਸ ਤੋਂ ਪਹਿਲਾਂ ਚੁਤਾਲੀ ਹਜ਼ਾਰ, ਲਗਭਗ ਪੰਤਾਲੀ ਹਜ਼ਾਰ ਹੀ ਹੋ ਗਿਆ, ਚੁਤਾਲੀ ਨੌਂ ਸੌ ਵੀਹ ਕਿਲੋਮੀਟਰ, ਪੰਤਾਲੀ ਹਜ਼ਾਰ ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ। ਜੇ ਕੋਈ ਵੈਸੇ ਜਾਂਦਾ ਸੀ, ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ, ਆਹ ਬਣਾ ਦਿਓ ਜੀ, ਟੋਟਾ ਜਿਹਾ ਬਣਾ ਦਿਓ ਜੀ, ਸਾਡਾ ਟੋਟਾ ਜਿਹਾ ਦੋ ਕਿਲੋਮੀਟਰ ਦਾ, ਚਾਰ ਕਿਲੋਮੀਟਰ ਦਾ ਬਣ ਜਾਂਦਾ ਸੀ। ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ, ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ। ਦੇਖੋ, ਪੀਡਬਲਯੂਡੀ ਦਾ ਜਿਹੜਾ ਹੈਗਾ ਪਲਾਨ ਰੋਡਸ ਅਠਾਈ ਸੌ ਉਨੱਤੀ ਕਿਲੋਮੀਟਰ ਤੇ ਰੂਰਲ ਲਿੰਕ ਰੋਡਸ ਅਠਾਰਾਂ ਹਜ਼ਾਰ ਪੰਜ ਸੌ ਪੰਤਾਲੀ ਕਿਲੋਮੀਟਰ। ਅਠਾਈ ਸੌ ਉਨੱਤੀ ਦਾ ਪੱਚੀ ਸੌ ਇੱਕ ਕਰੋੜ ਬਜਟ ਹੈ, ਅਠਾਰਾਂ ਹਜ਼ਾਰ ਪੰਜ ਸੌ ਪੰਤਾਲੀ ਦਾ ਬਵੰਜਾ ਸੌ ਛੱਬੀ ਕਰੋੜ ਰੁਪਏ। ਸਾਰੇ ਟੈਂਡਰ ਫਲੋਟ ਹੋ ਗਏ, ਤਾਂ ਯਾਨੀ ਕਿ ਸਤੱਤਰ ਸੌ ਸਤਾਈ, ਸੱਤ ਸੱਤ ਦੋ ਸੱਤ, ਸਤੱਤਰ ਸੌ ਸਤਾਈ ਕਰੋੜ ਰੁਪਈਆ ਕੱਲਾ ਪੀਡਬਲਯੂਡੀ ਦਾ ਹੀ। ਮੰਡੀ ਬੋਰਡ ਦਾ ਬਾਈ ਹਜ਼ਾਰ ਦੋ ਸੌ ਇਕਾਨਵੇਂ, ਛਿਹੱਤਰ ਸੌ ਸਤਾਨਵੇਂ, ਲਗਭਗ ਸਤੱਤਰ ਸੌ ਹੀ ਇਹ ਲਾ ਲਓ। ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲ ਤੇ ਨਗਰ ਪੰਚਾਇਤਾਂ ਦਾ ਬਾਰਾਂ ਸੌ ਪਚਵੰਜਾ, ਸੱਤ ਸੌ ਪਚਾਸੀ ਕਰੋੜ, ਸੋਲਾਂ ਹਜ਼ਾਰ ਦੋ ਸੌ ਨੌਂ ਕਰੋੜ ਰੁਪਈਆ ਟੋਟਲ ਬਜਟ ਹੈ।
ਮਾਨ ਸਾਹਿਬ, ਇੱਕ ਟਾਈਮ ਬਾਉਂਡ ਤੁਸੀਂ ਜਿਹੜਾ ਹੈਗਾ, ਕਿੰਨੇ ਚਿਰ ਚ ਬਣੇਗੀ, ਕਦੋਂ ਹੋਏਗੀ, ਇਹ ਕੀ ਕਦੋਂ ਕਦੋਂ ਸ਼ੁਰੂ ਕੀਤਾ ਜਾਏਗਾ, ਕਦ ਤੱਕ ਕੰਮ ਹੋਊਗਾ?
ਹਾਂਜੀ, ਉਹ ਡਿਪੈਂਡ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ। ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ, ਤੇ ਪੰਜ ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ ਪੰਜ ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ।
ਤੁਸੀਂ ਸਾਨੂੰ ਦੱਸਿਆ ਕਦੋਂ ਸ਼ੁਰੂ ਹੋਊਗਾ ਇਹ ਕੰਮ, ਮਤਲਬ ਅੱਜ ਜਨਵਰੀ ਤੋਂ?
ਸ਼ੁਰੂ ਹੋ ਚੁੱਕਿਆ ਹੈ। ਸਤਾਰਾਂ ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ ਕੀਤਾ ਸੀ। ਸੜਕਾਂ ਬਣ ਰਹੀਆਂ ਨੇ।
ਸਰ, ਜਿਹੜੀ ਇਹ ਚੁਤਾਲੀ ਹਜ਼ਾਰ ਤਿੰਨ ਸੌ ਵੀਹ ਕਿਲੋਮੀਟਰ ਸੜਕਾਂ ਨੇ ਸਰ, ਪਹਿਲੇ ਵਾਲੀ ਇਹ ਉੱਨੀ ਹਜ਼ਾਰ ਤਿੰਨ ਸੌ
ਹਾਂ, ਇਨਕਲੂਡਡ ਨੇ, ਇਨਕਲੂਡਡ। ਟੋਟਲ ਟੋਟਲ ਚੁਤਾਲੀ ਨੌਂ ਸੌ ਵੀਹ ਬਣ ਜੂ।
ਮਿਲਾ ਕੇ ਲੋਕ ਜਿਹੜੇ ਕੁਆਲਿਟੀ ਦੇ ਉੱਤੇ ਧਿਆਨ ਦੇਣ ਤਾਂ ਲੋਕ ਕਿੱਥੇ ਕੰਪਲੇਂਟ ਕਰਨਗੇ ਜੇਕਰ ਉਹਨਾਂ ਨੂੰ ਸੜਕ ਦੀ ਕੁਆਲਿਟੀ ਚੰਗੀ ਨਹੀਂ?
ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ? ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ। ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ, ਦੇਖ ਲਓ ਜੀ, ਸੜਕ ਮਾੜੀ ਬਣ ਰਹੀ ਹੈ। ਮੈਂ ਕਹਿੰਦਾ ਵੀਡੀਓ ਹੀ ਪਾ ਦਿਓ, ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ।
ਆਰਡੀਐਫ ਫੰਡ ਸਾਹਿਬ ਰੁਕਿਆ ਹੋਇਆ ਸੀ, ਉਸ ਦੇ ਨਾਲ ਕਿਹਾ ਜਾ ਰਿਹਾ ਸੀ ਪਹਿਲਾਂ ਸੜਕਾਂ ਤਿਆਰ ਕੀਤੀਆਂ ਜਾਣਗੀਆਂ। ਕੋਈ ਕੇਂਦਰ ਵੱਲੋਂ ਫੰਡ ਆਇਆ ਜਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਪੂਰਾ ਖਰਚ ਕਰ ਰਹੀ ਹੈ?
ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰ ਰਹੀ ਹੈ, ਆਰਡੀਐਫ 'ਚ ਕੋਈ ਪੈਸਾ ਨਹੀਂ ਹੈ।
सीएम साहब, सोलह सौ करोड़ जो प्रधानमंत्री ने ऐलान किया था बाढ़ राहत पैकेज का, उसको लेकर अलग अलग स्टेटमेंट। शिवराज सिंह चौहान आए थे, उन्होंने कहा चार सौ अस्सी।
करोड़ हमने दे दिए, रवनीत बिट्टू कह रहे हैं आठ सौ करोड़ दे दिए, कार्यकारी जो प्रेसिडेंट हैं पंजाब बीजेपी के, वो कह रहे हैं पूरे सोलह सौ करोड़। तो आप
ਦੇਖੋ, ਕੋਈ ਕਹਿੰਦਾ ਚਾਰ ਸੌ ਅੱਸੀ ਕਰੋੜ ਦੇਤੇ, ਕੋਈ ਕਹਿੰਦਾ ਅੱਠ ਸੌ ਦੇਤੇ, ਕੋਈ ਕਹਿੰਦਾ ਚਾਰ ਸੌ ਗਿਆਰਾਂ ਦੇਤੇ। ਝੂਠ ਬੋਲਣ ਤੋਂ ਪਹਿਲਾਂ ਸਲਾਹ ਹੀ ਕਰ ਲਿਆ ਕਰਨੇ।
कितना पैसा आया सर, आप क्या
ਇੱਕ ਰੁਪਈਆ ਵੀ ਨਹੀਂ ਆਇਆ ਜੀ ਸੋਲਾਂ ਸੌ ਕਰੋੜ ਚੋਂ ਸਪੈਸ਼ਲ ਪੈਕੇਜ। हाँ, ਤੁਸੀਂ ਕਹਿ ਦੋ जो जे अगर बाढ़ ना आती तो भी वो पैसे आने थे, वो सेंटर हर स्टेट को जारी करता है। अगर उसको कहोगे इसको इंक्लूड कर लो, फिर तो गया सोलह सौ भी आ गया होगा फिर तो।
और सर, आर डी एफ और जो जी एस टी का पैसा रुका हुआ था जो आप
कोई पैसा नहीं आया जी उस पैसे।
ਸਰ, ਤੁਹਾਡੀ ਸਰ ਰੇਲਵੇ ਆਪਣਾ ਸੀਐਮ ਫਲਾਈਂਗ ਸਕੁਐਡ ਬਣੀ ਸਰ ਰੋਡ ਚੈੱਕ ਕਰਨ ਲਈ। ਸਰ, ਹਾਲੇ ਤੱਕ ਕੀ ਕਾਰਵਾਈ ਹੋਈ ਸਰ? ਕਿੰਨੇ ਠੇਕੇਦਾਰ ਸਸਪੈਂਡ ਸਰ, ਕੀ?
ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀਗੀ ਜਿਹਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ। ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ, ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਂਸਲ ਕੀਤਾ ਗਿਆ, ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ। ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਤ ਦਾ। ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ ਤੀਹ ਤੀਹ ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, ਤੀਹ ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਔਰਬਿਟ, ਕੋਈ ਨਿਊ ਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, ਨੌ ਸੌ ਦੇ ਕਰੀਬ ਬੱਸਾਂ ਪੰਜਾਬ ਰੋਡਵੇਜ਼ ਦੀ ਫਲੀਟ 'ਚ ਸ਼ਾਮਲ ਹੋਣਗੀਆਂ। ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ ਵੀਹ ਪੱਚੀ ਸਾਲ ਲੋੜ ਨਾ ਪਵੇ। ਤਾਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ ਇੱਕ ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਇਹ ਕੰਮ।
ਮਾਨ ਸਾਹਿਬ, Sukhjinder Randhawa ਨੇ ਇੱਕ ਲੈਟਰ ਲਿਖਿਆ ਹੈ।
ਅੱਜ ਕੁਰਾਲੀ ਦਾ ਡੇਪੋ ਦਾ ਦੌਰਾ ਕੀਤਾ ਗਿਆ ਜੀ ਕੁਰਾਲੀ ਦੇ।
ਮਾਨ ਸਾਹਿਬ, Sukhjinder Randhawa ਨੇ ਇੱਕ ਲੈਟਰ ਲਿਖਿਆ ਸਪੀਕਰ ਨੂੰ ਕਿ ਪੰਜਾਬ 'ਚ ਗੈਂਗ ਗੈਂਗਵਾਰ ਜ਼ਿਆਦਾ ਹੈ ਜੀ, ਜ਼ਿਆਦਾ ਰੈਕਟ ਚੱਲ ਰਿਹਾ ਹੈ, ਇਹ ਸਟੇਟਸ ਰਿਪੋਰਟ ਲਿੱਤੀ ਜਾਵੇ ਪੰਜਾਬ।
ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ, ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ। Sukhjinder Randhawa ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ Sukhjinder Randhawa ਹੀ ਤਾਂ ਲਿਆਇਆ ਉਹਨਾਂ ਨੂੰ, ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ Sukhjinder Randhawa ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ।
ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ ਚ ਨੇ।
ਅੱਜ ਗਏ ਸੀ ਮੁੱਖ ਮੰਤਰੀ ਸਾਹਿਬ, ਤੁਸੀਂ ਕੁਰਾਲੀ ਗਏ ਸੀਗੇ, ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ? ਅਸਲ 'ਚ ਲੋਕ ਕੀ ਕਹਿੰਦੇ ਨੇ? ਬੱਸਾਂ ਬੰਦ ਨੇ, ਕਿਵੇਂ ਦਾ ਮਾਹੌਲ ਹੈ ਉੱਥੇ?
ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਜੋ ਬਹਿ ਕੇ ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀਗੇ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ ਹਰ ਵਕਤ ਹਾਜ਼ਰ, ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਓ ਪਲੀਜ਼।